ਜੀ।
ਸੈਂਟਰ 'ਚ ਇਹਨਾਂ ਦਾ ਭਾਈਵਾਲ ਸੀ, ਹਿੱਸੇਦਾਰੀ ਸੀ, ਤੇ ਤੁਸੀਂ ਸਮਝਦੇ ਹੋ ਬਈ ਇਹਨਾਂ ਲਈ ਬੰਦੀ ਸਿੰਘ ਛੱਡਣ ਵਿੱਚ ਕੋਈ ਡਿੱਕਾ ਸੀ ਇਹਨਾਂ ਨੂੰ? ਮਨ ਦੀ ਗੱਲ ਦੱਸਾਂ, ਮੈਂ ਤਾਂ ਉਹਨਾਂ ਨੂੰ ਕਦੇ ਮਤਲਬ ਪੰਥ ਪ੍ਰਸਤੀ ਨਹੀਂ ਸੀ ਸਮਝਦਾ ਸ਼ੁਰੂ ਤੋਂ ਹੀ। ਇਹ ਗੱਲ ਇਹ ਹੈ ਵੀ ਲੋਕਾਂ ਨੂੰ ਥੋੜਾ ਜਿਹਾ ਸਵਾਰਥ ਕਰਕੇ ਜੁੜਨਾ ਪੈ ਜਾਂਦਾ ਹੈ। ਗੱਲ ਤਾਂ ਇਹ ਹੈ ਜੀ ਬਈ ਜਿਹੜਾ ਮੈਂ ਤਾਂ ਆਪਣੇ ਮਨ ਦੀ ਗੱਲ ਦੱਸਾਂ, ਮੈਂ ਤਾਂ ਉਹਨਾਂ ਨੂੰ ਕਦੇ ਮਤਲਬ ਪੰਥ ਪ੍ਰਸਤੀ ਨਹੀਂ ਸੀ ਸਮਝਦਾ ਸ਼ੁਰੂ ਤੋਂ ਹੀ। ਇਹ ਗੱਲ ਇਹ ਹੈ ਵੀ ਲੋਕਾਂ ਨੂੰ ਥੋੜਾ ਜਿਹਾ ਸਵਾਰਥ ਕਰਕੇ ਜੁੜਨਾ ਪੈ ਜਾਂਦਾ ਹੈ। ਜਾਂ ਇੱਕ ਗੱਲ ਮੈਂ ਉਹਨਾਂ ਦੀ ਕਾਮਯਾਬੀ ਦਾ ਸ਼੍ਰੇਅ ਜਿਹੜੇ ਪੰਥ ਦੇ ਲੀਡਰ ਬਣਦੇ ਆ, ਜਿਨ੍ਹਾਂ ਨੇ ਪੰਥ ਲਈ ਅੱਜ ਤੱਕ ਕੁਝ ਕੀਤਾ ਨਹੀਂ, ਲੋਕਾਂ ਨੂੰ ਆਪਣੇ ਨਾਲ ਨਹੀਂ ਲਾਇਆ, ਆਪ ਕਾਮਯਾਬ ਨਹੀਂ ਹੋ ਸਕੇ, ਤਾਂ ਜਿਹੜੇ ਲੋਕ ਹੈ ਸਮਾਜ 'ਚ ਰਹਿੰਦੇ, ਇਹਨਾਂ ਨੇ ਕਿਸੇ ਨਾਲ ਤਾਂ ਤੁਰਨਾ ਹੀ ਹੈ ਨਾ।
ਪਰ ਬੰਦੀ ਸਿੰਘਾਂ ਦੀ ਰਿਹਾਈ ਦੇ ਬਾਰੇ ਵੀ ਉਹਨਾਂ ਨੇ ਕੁਝ ਲੱਗਦਾ ਤੁਹਾਨੂੰ ਵੀ ਉਹਨਾਂ ਨੇ ਕੋਈ ਹਦਾ ਨਾਰਾ ਮਾਰਿਆ?
ਬਾਈ ਜੀ, ਤੁਸੀਂ ਕਿਵੇਂ ਦੇ ਗੱਲ,
ਚਾਬੀ ਦੋ ਗੱਡੀ ਦੀ।
ਤੁਸੀਂ ਮੈਨੂੰ ਇਹ ਦੱਸੋ ਬਈ ਇਹਨਾਂ ਦੀ ਸਰਕਾਰ ਸੀ, ਸੈਂਟਰ 'ਚ ਇਹਨਾਂ ਦਾ ਭਾਈਵਾਲ ਸੀ, ਹਿੱਸੇਦਾਰੀ ਸੀ, ਤੇ ਤੁਸੀਂ ਸਮਝਦੇ ਹੋ ਬਈ ਇਹਨਾਂ ਲਈ ਬੰਦੀ ਸਿੰਘ ਛੱਡਣ ਵਿੱਚ ਕੋਈ ਡਿੱਕਾ ਸੀ ਇਹਨਾਂ ਨੂੰ?
ਜੀ। ਹੂੰ।
ਇਹ ਤਾਂ ਬਾਈ ਜੀ ਸਿਰਫ ਵੋਟਾਂ ਵਾਸਤੇ ਬਈ ਲੋਕ ਉੱਧਰ ਨੂੰ ਹਵਾ ਚੱਲ ਗਈ ਤਾਂ ਆਪਾਂ ਵੀ ਉੱਧਰ ਨੂੰ ਹੋ ਜਾਈਏ। ਇਹਨਾਂ ਦਾ ਇਹ ਸਾਰਾ ਕੁਝ ਕਰ ਸਕਦੇ ਸੀ, ਸਾਰਾ ਕੁਝ, ਇਹ ਸਾਰੇ ਬੰਦੀ ਸਿੰਘ ਛੱਡ ਸਕਦੇ ਸੀ।
ਪਰ ਜਾਣਬੁੱਝ ਕੇ ਨਹੀਂ ਕੀਤਾ, ਮੰਨਦੇ ਹੋ ਵੀ ਜਾਣਬੁੱਝ ਕੇ ਨਹੀਂ ਕੀਤਾ?
ਜਾਣ ਬੁੱਝ ਕੇ ਨਹੀਂ ਕੀਤਾ। ਉਦੋਂ ਇਹਨਾਂ ਨੂੰ ਇਹ ਸੀ ਬਈ ਜੀ ਉੱਧਰ ਦੀ ਹਵਾ ਹੈ, ਠੀਕ ਹੈ, ਬਈ ਉੱਧਰ ਨੂੰ ਹੋ ਜਾਓ। ਹੁਣ ਹਵਾ ਇੱਧਰ ਦੀ ਹੋ ਗਈ, ਹੁਣ ਇੱਧਰ ਨੂੰ ਹੋ ਜਾਓ।
ਇਹ ਮੰਨਦੇ ਹੋ ਵੀ ਆਰਐਸਐਸ ਤੇ ਬੀਜੇਪੀ
ਖਾਲਸਾ ਜੀ ਤੁਸੀਂ
ਇਹ ਡਬਲ ਸਟੈਂਡਰਡ ਵਾਲੀ ਗੱਲ।
ਨੂੰ ਪੰਜਾਬ ਦੇ ਅੰਦਰ, ਇਹ ਮੰਨਦੇ ਹੋ ਵੀ ਆਰਐਸਐਸ ਤੇ ਬੀਜੇਪੀ ਨੂੰ ਪੰਜਾਬ ਦੇ ਅੰਦਰ ਲੈ ਕੇ ਆਉਣ ਵਾਲੇ ਅਕਾਲੀ ਦਲ ਆ,
ਉਹ ਤਾਂ ਹੈ ਹੀ ਹੈ ਜੀ,
ਜਿਹਦਾ ਕਿ ਪੰਜਾਬੀ ਨੇ ਜਿਹੜਾ ਖਮਿਆਜਾ ਵੀ ਭੋਗ ਰਹੇ ਨੇ ਇਸ ਵਕਤ, ਬਹੁਤ ਸਾਰੀਆਂ ਤਰਾਸਦੀਆਂ ਹੋ ਰਹੀਆਂ ਨੇ?
ਬਿਲਕੁਲ ਜੀ। ਹੁਣ ਮੈਂ ਤੁਹਾਨੂੰ ਦੱਸ ਨਹੀਂ ਸਕਦਾ, ਕਈ ਪੰਜਾਬ ਦੇ ਜਿਹੜੇ ਕਹਿੰਦੇ ਅਸੀਂ ਕੌਮ ਨਾਲ ਸੰਬੰਧਿਤ, ਅਸੀਂ ਕੌਮ ਦੀ ਸੇਵਾ ਕਰਦੇ ਹਾਂ, ਤੇ ਆਰਐਸਐਸ ਨਾਲ ਮਿਲ ਕੇ ਚੱਲਦੇ ਆ ਜੀ ਉਹ।
ਤੇ ਖਾਲਸਾ ਜੀ, ਤੁਸੀਂ ਪਾਰਟੀ ਬਣਾਏਂਗੇ ਪੰਜਾਬ ਦੇ ਵਿੱਚ ਆਪਣੀ ਜਿਹੜੀਆਂ?